ਜਾਰੀ ਹੈ ਅੱਜ ਸਰਦਾਰ ਬਿਟ੍ਰਮ ਸਿੰਘ ਮਜੀਠਾ ਸਾਹਿਬ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨਾ ਸੀ ਔਰ ਮੈਂ ਪਾਰਟੀ ਵੱਲੋਂ ਜਿਹੜਾ ਸੀਨੀਅਰ ਲੀਡਰਾਂ ਦੇ ਵਿੱਚੋਂ ਇਕੱਲਾ ਆਪਣੇ ਇੱਕ ਦੇ ਸਾਥੀ ਦੇ ਨਾਲ ਅਦਾਲਤ ਦੇ ਵਿੱਚ ਕਾਰਵਾਈ ਸੁਣਨ ਵਾਸਤੇ ਵਕੀਲਾਂ ਕੋਲੇ ਆਪਣੀ ਪਹੜਵਾਈ ਕਰਨ ਵਾਸਤੇ ਪਹੁੰਚੇ ਸੀ ਕੋਈ ਭੀੜ ਇਕੱਠੀ ਕਰਕੇ ਨਹੀਂ ਆਇਆ 9 ਵਜੇ ਮੈਂ ਅਦਾਲਤ ਦੇ ਵਿੱਚ ਆ ਗਿਆ ਸੀ ਪਰ ਸਾਰੇ ਅਦਾਲਤ ਦੇ ਜਿਹੜੇ ਕੋਰੀਡੋਰ ਹੈ ਸਾਰੇ ਦੇ ਸਾਰੇ ਜਿਹੜੇ ਆ ਤੁਹਾਡੇ ਸਾਹਮਣੇ ਆ ਬਾਹਰਲੇ ਗੇਟ ਵੀ ਦੇਖ ਲਓ ਜਿਵੇਂ ਐਮਰਜੈਂਸੀ ਲੱਗੀ ਹੁੰਦੀ ਹੈ ਤੇ ਅੰਦਰਲੇ ਗੇਟਾਂ ਤੇ ਵੀ ਇਸ ਤੋਂ ਵੀ ਵੱਧ ਸਕਦੀ ਹੈ ਮੈਂ ਤਾਂ ਜਿਹੜੇ ਅਫਸਰ ਸਾਹਿਬਾਨ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਕੀ ਇਸ ਐਮਰਜੈਂਸੀ ਦੇ ਵਿੱਚ ਤੁਸੀਂ ਆਪਣੇ ਕਿਸੇ ਸਾਥੀ ਦੀ ਅਦਾਲਤ ਦੇ ਵਿੱਚ ਵਕੀਲਾਂ ਕੋਲੇ ਪੈਰਵਾਹੀ ਕਰਨ ਵਾਸਤੇ ਵੀ ਨਾਲ ਹੀ ਨਹੀਂ ਆ ਸਕਦਾ ਕੀ ਸ਼ਾਂਤੀ ਨਾਲ ਬੈਠ ਕੇ ਜਿਹੜੀ ਤੁਸੀਂ ਸਾਰੀ ਜੁਡੀਸ਼ੀਅਲ ਪ੍ਰਕਿਰਿਆ ਉਹਨੂੰ ਸੁਣ ਵੀ ਨਹੀਂ ਸਕਦੇ ਇੱਕ ਸਾਥੀ ਦੇ ਕੇਸ ਦੇ ਵਿੱਚ ਪਰ ਉਹ ਬੇਵਾਸੀ ਕਹਿੰਦੇ ਜੀ ਅੱਜ ਹੋ ਨਹੀਂ ਸਕਣਾ ਮੈਂ ਤਾਂ ਕਿਹਾ ਸੀ ਮੈਨੂੰ ਜੱਜ ਸਾਹਿਬ ਦੇ ਪੇਸ਼ ਕਰ ਦਿਓ ਮੈਂ ਜੱਜ ਸਾਹਿਬ ਨੂੰ ਬੇਨਤੀ ਕਰ ਲੈਣਾ ਕਿ ਸਾਨੂੰ ਇੰਨਾ ਤਾਂ ਹੱਕ ਹੈ ਕਿ ਸਾਡੇ ਸਾਥੀ ਦਾ ਕੇਸ ਲੱਗਣਾ ਪਰ ਸਾਰੇ ਅਕਸਰ ਵੀ ਬੇਵੱਸ ਜਿਹੜੇ ਆ ਉਹ ਨਜ਼ਰ ਆਉਂਦੇ ਮੈਨੂੰ ਆਪਣਾ ਦੁੱਖ ਨਹੀਂ ਆ ਚਲੋ ਸਾਨੂੰ ਰਾਜਨੀਤੀ ਚ 35 35 ਸਾਲ ਹੋ ਗਏ ਟੱਕੇ ਖਾਂਦਿਆਂ ਨੂੰ ਕੋਈ ਗੱਲ ਨਹੀਂ ਆ ਜਿਹੜੇ ਸਾਰੇ ਦੂਰੋਂ ਦੂਰੋਂ ਤਰੀਕਾ ਪੁੱਤਣ ਵਾਸਤੇ ਲੋਕ ਆਏ ਆ ਡੀਸੀ ਦਫ਼ਤਰ ਆਏ ਆ ਐਸਐਸਪੀ ਦਫ਼ਤਰ ਆਏ ਆ ਕਚਹਿਰੀਆਂ ਚ ਆਏ ਆ ਇੱਕ ਤਾਂ ਕਚਹਿਰੀਆਂ ਚ ਵੈਸੇ ਹੀ ਛੁੱਟੀਆਂ ਹੁੰਦੀਆਂ ਅੱਜਕੱਲ ਤੇ ਜਿਨ੍ਹਾਂ ਦੇ ਕੇਸ ਫਿਰ ਵੀ ਮਜਬੂਰੀ ਕਰਕੇ ਲੱਗੇ ਆ ਅੱਜ ਦੇਖੋ ਵੀ ਉਹਨਾਂ ਲੋਕਾਂ ਨੂੰ ਕਿਸ ਤਰ੍ਹਾਂ ਦੀ ਸਜ਼ਾ ਜਿਹੜੀ ਹੈ ਉਹ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ ਕੇਸ ਤਾਂ ਕੱਲ ਨਮਜੀਠੇ ਸਾਹਿਬ ਦਾ ਮਜੀਠੇ ਸਾਹਿਬ ਕੱਲ ਦੇ ਤੁਹਾਡੇ ਕੋਲੇ ਜਿਹੜੇ ਐ ਗ੍ਰਿਫਤਾਰੀ ਦੇ ਵਿੱਚ ਐ ਤੇ ਲਿਆ ਕੇ ਤੁਸੀਂ ਕੋਰਟ ਦੇ ਵਿੱਚ ਪੇਸ਼ ਕਰਨਾ ਤੇ ਸਜ਼ਾ ਤੁਸੀਂ ਸਾਰੇ ਮਹਾਲੀ ਦੇ ਵਿੱਚ ਜਿੰਨੇ ਵੀ ਪ੍ਰਸ਼ਾਸਨਿਕ ਕੰਮਾਂ ਵਾਸਤੇ ਲੁਕੀ ਆ ਰਿਆ ਸਜ਼ਾ ਤੁਸੀਂ ਉਹਨਾਂ ਸਾਰਿਆਂ ਨੂੰ ਜਿਹੜੀ ਦਿੱਤੀ ਹੈ ਮੈਂ ਸਮਝਦਾ ਕਿ ਇਹ ਉਹਨਾਂ ਸਾਰੇ ਜਿਹੜੇ ਲੋਕ ਇਨਸਾਫ ਦੀ ਭਾਲ ਦੇ ਵਿੱਚ ਜਿਹੜੇ ਜ਼िला ਦਫ਼ਤਰਾਂ ਦੇ ਵਿੱਚ ਕਚਹਿਰੀਆਂ ਦੇ ਵਿੱਚ ਆਉਂਦੇ ਆ ਇਹ ਸਾਰਿਆਂ ਦੇ ਨਾਲ ਬਹੁਤ ਵੱਡਾ ਜਿਹੜਾ ਇਹ ਧੱਕਾ ਇਸ ਗੱਲ ਦੀ ਮੈਂ ਨਖੇਦੀ ਕਰ ਮੀਡੀਆ ਨੂੰ ਵੀ ਰੋਕਿਆ ਜਾ ਰਿਹਾ ਜੇ ਲਗਾਤਾਰ ਵੀਡੀਓ ਗ੍ਰਾਫੀ ਕਰ ਦਵਾਂ دوسری ਗੱਲ ਨਾ ਕਿਉਂਕਿ ਐਮਰਜੈਂਸੀ ਲੱਗ ਗਈ ਆ ਮੀਡੀਆ ਨੂੰ ਵੀ ਪਤਾ ਲੱਗਣ ਲੱਗ ਗਿਆ ਕਿ ਤੁਸੀਂ ਵੀ ਆ ਬਾਹਰ ਹੀ ਖੜੇ ਹੋ ਮੈਂ ਲੰਬ ਲੁੱਬ ਕੇ ਆਇਆ ਵੀ ਚਲੋ ਤੁਹਾਨੂੰ ਤਾਂ ਜਾ ਕੇ ਤੁਹਾਡੇ ਕੋਲੋਂ ਵੀ ਮਾਫੀ ਮੰਗ ਜਾਵਾਂ ਵੀ ਸਰਕਾਰ ਨਹੀਂ ਮੰਨਦੀ ਤੇ ਤੁਸੀਂ ਵੀ ਸਵੇਰ ਦੇ ਚਾਰਚਪੇਰੇ ਪਰਕਰਮਾ ਕਰ ਜਾਂਦੇ ਹੋ ਸਾਰੇ 게ਟਾਂ ਦੇ ਉੱਤੇ ਤੁਹਾਡੇ ਬੇਸਹਾਪੀ ਜਿਹੜੀ ਹੈ ਉਹ ਪੁਲਿਸ ਉੱਥੇ ਨਜ਼ਰ ਆਉਂਦੀ ਅੱਗੇ ਇੱਕ ਪੁਰਾਣਾ ਧਗਾਣਾ ਹੁੰਦਾ ਸੀ ਨਾ ਕਿ ਜਦੋਂ ਪੈਂਦੀ ਹੈ ਤਰੀਕ ਜੱਗੇ ਜੱਟ ਦੀ ਕਚਹਿਰੀਆਂ 'ਚ ਮੇਲੇ ਲੱਗਦੇ ਹੁਣ ਨਵਾਂ ਗਾਣਾ ਬਣ ਜੂ ਪਿੱਛੇ ਤੋਂ ਪੈਂਦੀ ਹੈ ਤਰੀਕ ਜੱਗੇ ਜੱਟ ਦੀ ਕਚਹਿਰੀਆਂ 'ਚ ਕਰਫਿਊ ਲੱਗ ਗੇ ਇਹ ਅੱਜ ਇਹ ਮਾਹੌਲ ਜਿਹੜਾ ਇਹ ਪੰਜਾਬ ਦਾ ਬਣ ਗਿਆ ਅਰਫ ਸੋਸ ਹੈ ਤੇ ਇੱਕ ਪਾਸੇ ਤੇ ਤੁਸੀਂ ਵਿਜੀਲੈਂਸ ਦਾ ਜਿਹੜਾ ਕੇਸ ਦਰਜ ਕੀਤਾ ਉਹ ਕਿੰਨਾ ਝੂਠਾ ਤੁਹਾਨੂੰ ਸਾਰਿਆਂ ਨੂੰ ਪਤਾ ਕੱਲ ਵੀ ਅਸੀਂ ਜ਼ਿਕਰ ਕੀਤਾ ਤੇ ਇੱਕ ਪਾਸੇ ਸਰਕਾਰ ਦੇ ਸਾਰੇ ਮੰਤਰੀ ਜਿਹੜੇ ਆ ਉਹ ਪੈਰਨਲ ਟ੍ਰਾਇਲ ਕਰ ਰਹੇ ਆ ਮੀਡੀਆ ਟ੍ਰਾਇਲ ਕਰ ਰਹੇ ਆ ਉਹ ਨਾਲ ਦੀ ਨਾਲ ਜਾਣਕਾਰੀ ਦੇ ਰਹੇ ਆ ਜਿਹੜੇ ਆ ਉੱਚੇ ਲੁੱਛੜ ਕੇ ਕਿ ਕੀ ਲੱਗ ਗਿਆ ਜੀ ਦੂਜਾ ਲੱਗ ਗਿਆ ਜੀ ਕੀ ਲੱਗ ਗਿਆ ਦੱਸੋ ਇਹ ਮੰਤਰੀਆਂ ਦੇ ਕੰਮ ਇਹ ਸਾਡਾ ਪੰਜਾਬ ਦਾ ਜੁਡੀਸ਼ੀਅਲ ਸਿਸਟਮ ਹੈ ਇਸ ਤਰੀਕੇ ਜੁਡੀਸ਼ਰੀ ਦਾ ਕੰਮ ਚੱਲਦਾ ਹੁੰਦਾ ਕਿ ਕੇਸ ਤੁਸੀਂ ਆਪ ਦਰਜ ਕਰਕੇ ਅਰੈਸਟ ਪਾਤੀ ਤੇ ਸਾਰੇ ਮੰਤਰੀ ਸਾਰੇ ਚੈਨਲਾਂ ਤੇ ਬੈਠੇ ਆ ਤੇ ਇਹਦਾ ਮਤਲਬ ਫਿਰ ਇਹ ਜਿਹੜਾ ਹੈਗਾ ਪੋਲੀਟੀਕਲੀ ਮੋਟੀਵੇਟਰ ਹੋ ਗਿਆ ਨਾ ਸਾਰਾ ਕੁਝ ਕੋਈ ਇਨਵੈਸਟੀਗੇਸ਼ਨ ਵਾਲੀ ਗੱਲ ਤਾਂ ਨਹੀਂ ਕਿ ਬਸ ਬਹੁਤ ਸਾਰੇ ਕਿਉਂਕਿ ਜਿਹੜਾ ਉਹਦੇ ਕੇਜਰੀਵਾਲ ਦੀ ਟੀਮ ਬੈਠੀ ਸੋਸ਼ਲ ਮੀਡੀਆ ਤੇ ਪਨਾ ਬਣਾ ਕੇ ਮੰਤਰੀਆਂ ਨੂੰ ਦੇ ਰਹੀ ਹੈ ਔਰ ਮੰਤਰੀ ਸਹਿਬਾਨ ਜਿਹੜੇ ਹੈਗੇ ਆ ਉਹ ਸਾਰੇ ਨਾਲ ਦੀ ਨਾਲ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਜਿਹੜਾ ਗੁੰਮਰਾਹ ਕਰ ਰਿਆ ਕਿ ਆ ਲੱਭ ਗਿਆ ਜੀ ਆ ਲੱਭ ਗਿਆ ਜੀ ਆ ਲੱਭ ਗਿਆ ਜੀ ਜੇ ਲੱਭ ਗਿਆ ਤੇ ਇੱਥੇ ਕੋਰਟ ਹੈਗੀ ਆ ਕੋਰਟ ਦੇ ਵਿੱਚ ਤੁਸੀਂ ਬਾਹਰ ਆ ਕੇ ਕਰਫੂ ਲਾਇਆ ਹੋਇਆ ਇਸ ਕਰਕੇ ਮੈਂ ਤਾਂ ਮਾਨਯੋਗ ਹਾਈ ਕੋਰਟ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਚੀਜ਼ਾਂ ਦਾ ਸੂਬਾ ਮੋਟੋ ਨੋਟਿਸ ਲਓ ਕਿ ਇਨਸਾਫ ਜਿਹੜਾ ਇਕੱਲਾ ਹੋਣਾ ਨਹੀਂ ਚਾਹੀਦਾ ਲੱਗਣਾ ਵੀ ਚਾਹੀਦਾ ਕਿ ਇਨਸਾਫ ਹੋ ਰਿਹਾ ਐਸ ਵੇਲੇ ਜੋ ਤੁਹਾਡੇ ਆਪਣੇ ਸਭ ਤੋਂ ਡੇਰੇ ਦੀ ਹਾਈ ਕੋਰਟ ਦੇ ਕਚਹਿਰੀ ਹੈ ਮੈਂ ਹਾਈ ਕੋਰਟ ਦੇ ਚੀਫ ਜਸਸ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨੂੰ ਆ ਕੇ ਵੇਖੋ ਤੁਸੀਂ ਪਈ ਇੱਥੇ ਕੀ ਹੈਗਾ ਅੱਜ ਇੱਥੇ ਕਿਹੜੀ ਪਈ ਤੇ ਇਦਾਂ ਤਾਂ ਜਿਵੇਂ ਵਾਰ ਵੇਲੇ ਸਾਰਨ ਵੱਜਦਾ ਸੀ ਨਾ ਉਹ ਅਸੀਂ ਅੰਦਰ ਵੜੇ ਤੇ ਉੱਥੇ ਸਾਰਨ ਚ ਵੱਜੀ ਜਾਂਦਾ ਮੈਂ ਕੀ ਹੈ ਕਹਿੰਦੇ ਜੀ ਫਾਇਰ ਅਲਾਰਮ ਹੈ ਵੱਜਦੇ ਰਹਿੰਦਾ ਤੇ ਉਸ ਤਰ੍ਹਾਂ ਦੇ ਅਲਾਰਮ ਵੱਜੀ ਜਾਂਦੇ ਆ ਬੰਦਾ ਅੰਦਰ ਇੱਕ ਕੋਈ ਨਹੀਂ ਉਹ ਪਤਾ ਨਹੀਂ ਲੋਕਾਂ ਨੂੰ ਭਜਾਉਣ ਵਾਸਤੇ ਬਜਾਈ ਜਾਂਦੇ ਆ ਕਰੇ ਵੀ ਭੱਜੋ ਵੀ ਕੀ ਹੋਇਆ ਕਿ ਕੀ ਵੀ ਹੋ ਗਿਆ ਇਸ ਕਰਕੇ ਹਾਈ ਕੋਰਟ ਨੂੰ ਵੀ ਇਹ ਜਿਹੜਾ ਮਸਟਰ ਹੋ ਰਿਹਾ ਜਿਹੜਾ ਇਨਸਾਫ ਦਾ ਉਦੇ ਤੇ ਧਿਆਨ ਦੇਣਾ ਚਾਹੀਦਾ ਹੈ ਇੱਕ ਮੈਂ ਸਾਰੀ ਆਪੋਜੀਸ਼ਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਕੱਲ ਸਾਰੀਆਂ ਪਾਰਟੀਆਂ ਦੇ ਸੀਨੀਅਰ ਆਗੂਆਂ ਨੇ ਜਿਹੜੇ ਆ ਅਖਬਾਰਾਂ ਦੇ ਵਿੱਚ ਵੀ ਆਪਣੀਆਂ ਇੰਟਰਵਿਊਆਂ ਦੇ ਵਿੱਚ ਵੀ ਸਦਸ ਅਪਾਲ ਸਿੰਘ ਖਾਰਾ ਕੱਲ ਘਰ ਵੀ ਆਏ ਸੀ ਮਜੀਠਾ ਸਾਹਿਬ ਦੇ ਮੈਦਾਨ ਉੱਤੇ ਸੀ ਜਦੋਂ ਰੇਡ ਚੱਲ ਰਿਆ ਸੀ ਸਾਰਿਆਂ ਨੇ ਪਾਰਟੀ ਪੱਦਰ ਤੋਂ ਉੱਪਰ ਉੱਠ ਕੇ ਤੇ ਜੋ ਦਿੱਲੀ ਵਾਲਿਆਂ ਵੱਲੋਂ ਪੰਜਾਬ 'ਚ ਕਰਵਾਇਆ ਜਾ ਰਿਹਾ ਜਲੇਰ ਕੀਤਾ ਜਾ ਰਿਹਾ ਪੰਜਾਬੀਆਂ ਨੂੰ ਪੰਜਾਬ ਨੂੰ ਉਹਦੇ ਖਿਲਾਫ ਆਵਾਜ਼ ਚੁੱਪੀ ਹੈ ਮੈਂ ਸਾਰੀ ਆਪੋਜੀਸ਼ਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇਹ ਇੱਕ ਚੰਗਾ ਤੇ ਅਸਾਰੂ ਕਦਮ ਹੈ ਜਿਹੜਾ ਸਾਰਿਆਂ ਨੇ ਕਿਉਂਕਿ ਹੁਣ ਜਿਹੜੀ ਹੈ ਇਹਨਾਂ ਨੇ ਕੋਈ ਵੀ ਨਹੀਂ ਛੱਡਿਆ ਜਿਹਨੂੰ ਜਿਹੜਾ ਪੋਲੀਟੀਕਲੀ ਇਸ ਦੀ ਕਿ ਤੱਕ ਨਹੀਂ ਕੀਤਾ ਇਸ ਕਰਕੇ ਮੈਂ ਜਿਹੜੀ ਹੈ ਫਿਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਦਾ ਜ਼ਬਰ ਜ਼ੁਲਮ ਸਰਕਾਰ ਨੂੰ ਕਿਸੇ ਵੀ ਤਰੀਕੇ ਚ ਚਕਾਰ ਨਹੀਂ ਸਕਦਾ ਸ਼੍ਰੋਮਣੀ ਅਕਾਲੀ ਦਲ ਨੂੰ ਜੁਡੀਸ਼ਰੀ ਦੇ ਉੱਤੇ ਵਿਸ਼ਵਾਸ ਆ ਅਸੀਂ ਸੱਚ ਜਿਹੜਾ ਹੈਗਾ ਉਹਨੂੰ ਲੋਕਾਂ ਦੇ ਸਾਹਮਣੇ ਪ੍ਰਗਟ ਕਰਾਂਗੇ ਸਾਸੀ ਗਾਲ ਸਾਹਿਬ ਹਾਂਜੀ ਮਹਾਰਾਜ ਜੀ ਹੁਣ ਪ੍ਰੈਸ ਕਾਨਫਰੰਸ ਦੀ ਰੋਕਦੀ ਹੈ ਜਲਦੀ ਰੱਖੀ ਹੈ ਨਹੀਂ ਸਰ ਉਹ ਬਾਤ ਆ ਕੇ ਜਲਦ ਰਹਿ ਬਣਾਈਦਾ ਅਹੀਂ ਤੇ ਯਾਰ ਕੱਲੇ ਆਇਆ ਥੱਲੇ ਬਸ ਬਣਾਈਦਾ ਜੀ ਅਹੀਂ ਤੇ ਤੁਹਾਡੀ ਤੁਹਾਡੀ ਵੀ ਹਾਜ਼ਰੀ ਲੁਆਤੀ ਨਿਊਜ਼ਿਕ ਇਹਨਾਂ ਦੇ ਵੀ ਭਰਾਵਾਂ ਦੇ ਹੱਥ ਵੱਲ ਕੁਝ ਨਹੀਂ ਆ ਜਾ ਕੇ ਹਾਈ ਕੋਰਟ ਦੇ ਮੁੱਖ ਜੱਜ ਸਾਹਿਬ ਨੂੰ ਬੇਨਤੀ ਕੀਤੀ ਆ ਕਿਪੇ ਸੁਗੋ ਮਟਰ ਐਕਸ਼ਨ ਆਂਦਿਓ ਸਾਡਾ ਤਾਂ ਕੋਈ ਕਸੂਰ ਨਹੀਂ ਆ ਜਿਹੜੇ ਲੋਕੀ ਆ ਜਿਨ੍ਹਾਂ ਨੇ ਤਰੀਕਾ ਭੁਗਤਨੀਆ ਜਿਨ੍ਹਾਂ ਨੇ ਕੋਟੇ ਤੇ ਚਰੀਆਂ ਤੇ ਕੰਮ ਕਰਿਆ ਸਾਡਾ ਕੋਈ ਗੱਲ ਨਹੀਂ ਪਰ ਉਹਨਾਂ ਦਾ ਘਟੋ ਘਟ ਤੁਸੀਂ ਸਾਰੇ ਸੀਨੀਅਰ ਅਫਸਰ ਹੋ ਉਹਨਾਂ ਦਾ ਜੁਟਿਆ ਕਿਉਂਕਿ ਬਹੁਤਾ ਦੇਖ ਲਓ ਤੁਸੀਂ ਇੱਕ ਨਹੀਂ ਜਾ ਰਿਆ ਤੇ ਛੁੱਟੀ ਤਾਂ ਹੈ ਨਹੀਂ ਤੇ ਮਜੀਠੀਆ ਸਾਹਿਬ ਨੂੰ ਪੇਸ਼ ਕਰਨਾ ਹੈ ਇਹਦੂ ਕੋਈ ਹੋਰ ਪ੍ਰਬੰਧ ਕਰ ਲੈਂਦੇ ਉੱਥੇ ਉੱਥੇ ਜਾ ਕੇ ਉਹਨਾਂ ਦੀ ਗੱਲ ਨੂੰ ਪੇਸ਼ ਕਰੀਓ ਵੀਡੀਓ ਕਾਨਫਰੈਂਸਿੰਗ ਤੇ ਕਰ ਲਓ ਲੋਕਾਂ ਨੂੰ ਤੁਹਾਨੂੰ ਤੰਗ ਕਰੀਏ ਸਾਹਿ ਸਰ ਕੋਟ ਲਾ ਦਿੰਦੇ ਜੀ ਇਸ ਕਰਕੇ ਸਾਨੂੰ ਤੇ ਤੁਹਾਡੇ ਲਈ ਬੇਨਤੀ ਆ ਤੁਹਾਨੂੰ ਤੁਸੀਂ ਸਾਡੀ ਸਰਕਾਰ ਤੱਕ ਪਹੁੰਚਾ ਸਕਦੇ ਹੋ ਪਹੁੰਚਾ ਦਿਓ ਤੇ ਅਫਸਰਾਂ ਤੱਕ ਪਹੁੰਚਾ ਸਕਦੇ ਹੋ ਪਹੁੰਚਾ ਦਿਓ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ ਇਸ ਕਰਕੇ ਅਸੀਂ ਸਾਨੂੰ ਜੁਡੀਸ਼ੀਰੀ ਤੇ ਵਿਸ਼ਵਾਸ ਆ ਤੇ ਅਸੀਂ ਜਿਹੜਾ ਆਪਣਾ ਵਿਸ਼ਵਾਸ ਕਾਇਮ ਰੱਖਾਂਗੇ ਔਰ ਇੱਕ ਦਿਨ ਸੱਚ ਸੱਚ ਰਹੇਗਾ ਸੱਚ ਨੂੰ ਕੋਈ ਹੱਥ ਨਹੀਂ ਆ ਸਕਦੀ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਸੋ ਦਿਲਜੀਤ ਸਿੰਘ